ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਆ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਡੇ ਹੋਰ ਕਾਫੀ ਡਿਜ਼ਾਈਨ ਤੁਸੀਂ ਦੇਖਣ ਦੇ ਲਈ ਸਾਨੂੰ ਇੰਸਟਾ ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਸਿਲੈਕਟ ਕਰਕੇ, ਫੈਬਰਿਕ ਤੁਹਾਡੀ ਆਪਣੀ ਚੁਆਇਸ ਦੀ ਹੋਊਗੀ, ਪਸੰਦ ਦੀ ਹੋਊਗੀ, ਤੇ ਤੁਸੀਂ ਡਿਜ਼ਾਈਨ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਤੁਸੀਂ party wear, full heavy bridal suit, lehenga, ਹਨਾ, ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਕੁਝ ਕਰਵਾਉਣਾ ਚਾਹੋ, ਸਟਿਚਿੰਗ ਕਰਵਾਉਣੀ ਚਾਹੋ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਅਵੇਲੇਬਲ ਹੈਗਾ। ਤੇ ਤੁਸੀਂ ਜਿੱਦਾਂ ਦਾ ਵੀ ਬੁਟੀਕ ਸਟਾਈਲ ਕੋਈ ਆਪਣਾ ਡਰੈਸ ਵਗੈਰਾ ਤਿਆਰ ਕਰਵਾਉਣੀ ਹੈਗੀ ਤਾਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਜਿਹੜਾ ਸੂਟ ਵਗੈਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਵਰਕ ਦੇ ਲਈ ਅਲੱਗ-ਅਲੱਗ ਫੈਬਰਿਕ ਦੇ ਵਿੱਚ ਲੈ ਕੇ ਆਏ ਵਰਕ ਵਾਲੇ ਸੂਟ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਸਕਾਈ ਕਲਰ ਦਾ ਸੂਟ ਹੈਗਾ, ਸਕਾਈ ਬਲੂ ਕਲਰ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ, ਉਹ ਵਾਲਾ ਕਲਰ ਹੈਗਾ ਇਹ। ਤੇ ਜਿਹੜੀ ਇਹਦੀ ਫੈਬਰਿਕ ਹੈਗੀ, ਇਹ ਆਪਣੀ ਸਿਲਕ ਮਸਲੀਨ ਦੀ ਆ, ਪਿਓਰ ਮਸਲੀਨ ਵੀ ਜਿਹਨੂੰ ਆਪਾਂ ਕਹਿੰਦੇ ਨੇ, ਡਾਈ ਵਾਲਾ ਫੈਬਰਿਕ ਹੁੰਦਾ ਆਪਣਾ ਸਿਲਕ ਮਸਲੀਨ ਦਾ। ਇੱਕ ਕਾਟਨ ਮਸਲੀਨ ਹੁੰਦੀ ਆ, ਇੱਕ ਸਿਲਕ ਮਸਲੀਨ ਹੁੰਦੀ ਆ, ਇਹਦੇ ਵਿੱਚ ਸ਼ਾਈਨਿੰਗ ਹੁੰਦੀ ਹੈਗੀ। ਦੇਖੋ, ਇਹ ਆਪਾਂ ਮਸ਼ੀਨ ਵਰਕ ਦੇ ਨਾਲ ਜਿਹੜਾ ਸੂਟ ਹੈ ਇਹ ਤਿਆਰ ਕਰਵਾਇਆ। ਇਹ ਫਰੰਟ ਆ ਗਿਆ ਸ਼ਰਟ ਦਾ। ਸਾਰੇ ਫਰੰਟ ਦੇ ਉੱਪਰ ਆਪਾਂ ਇੱਦਾਂ ਬੂਟੇ ਬਣਾਏ ਨੇਗੇ ਅਲੱਗ-ਅਲੱਗ ਸ਼ੇਪ ਦੇ ਵਿੱਚ, ਇੱਕ ਲਾਈਨ ਅਲੱਗ ਸ਼ੇਪ ਦੀ ਹੈ, ਇੱਕ ਅਲੱਗ ਦੀ ਹੈਗੀ। ਤੇ ਇਹਦਾ ਫਲਾਰ ਬਣਾਏ ਹੋਏ ਨੇਗੇ ਆਪਣੇ ਸਾਰੇ। ਇਹ ਫਰੰਟ ਆ ਜਾਊਗਾ, ਸਾਰਾ ਭਰਿਆ ਹੋਇਆ ਫਰੰਟ ਹੈ ਇਹਦਾ। ਤੇ ਇਹਦੀਆਂ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ। ਇਹੀ ਸੇਮ ਇਹ ਵਾਲੇ ਫਲਾਰ ਨੇ ਜਿਹੜੇ ਇਹ ਬਾਜੂ ਦੇ ਉੱਪਰ ਆ ਗਏ। ਆ ਸਾਰੇ ਫਲਾਰ ਆ ਗਏ ਬਾਜੂ ਦੇ ਉੱਪਰ। ਤੇ ਇਹਦੇ ਨਾਲ ਹੁਣ ਦੁਪੱਟਾ ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ ਜਿਹੜਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਇਹਦੇ ਫੋਰ ਸਾਈਡ ਆ ਗਿਆ ਕੱਟ ਵਰਕ ਤੇ ਇਹਦੇ ਪੱਲਿਆਂ ਦੇ ਉੱਪਰ ਐਦਾਂ ਹੀ ਇਹ ਫਲਾਰ। ਬਹੁਤ ਸੋਹਣਾ ਆਪਣਾ ਵਧੀਆ ਸੈਮੀ ਪਾਰਟੀ ਵੀਅਰ ਸੂਟ ਜਿਹੜਾ ਤਿਆਰ ਹੋ ਗਿਆ। ਤੁਸੀਂ ਕਿਸੇ ਫੰਕਸ਼ਨ ਵਗੈਰਾ ਤੇ, ਛੋਟੇ ਮੋਟੇ ਤੇ ਹਨਾ, ਇਹਨੂੰ ਵੀਅਰ ਕਰਕੇ ਜਾ ਸਕਦੇ ਹੋਗੇ। ਬਹੁਤ ਸੋਹਣਾ ਸੂਟ ਬਣ ਗਿਆ। ਬਾਕੀ ਤੁਹਾਡੀ ਦੁਪੱਟੇ ਦੀ ਚੁਆਇਸ ਤੁਹਾਡੀ ਆਪਣੀ ਆ। ਇਹ ਦੁਪੱਟੇ ਤੇ ਆਪਣਾ ਵਰਕ ਕੀਤਾ ਹੋਇਆ। ਅਗਰ ਤੁਸੀਂ ਨਹੀਂ ਦੁਪੱਟੇ ਤੇ ਵਰਕ ਕਰਵਾਉਣਾ ਹੈਗਾ ਤਾਂ ਦੁਪੱਟੇ ਵਾਲਾ ਵਰਕ ਤੁਸੀਂ ਸਕਿਪ ਕਰ ਸਕਦੇ ਹੋ ਤੇ ਆਪਣਾ ਫਿਨਿਸ਼ਿੰਗ ਨਾਲ ਦੁਪੱਟਾ ਲੈ ਸਕਦੇ ਹੋ। ਬਹੁਤ ਸੋਹਣਾ ਦੇਖੋ, ਇਦਾਂ ਸੈਮੀ ਪਾਰਟੀ ਵੀਅਰ ਜਿਹੜਾ ਸੂਟ ਆਪਣਾ ਇਹ ਰੈਡੀ ਹੋਇਆਗਾ। ਤੁਸੀਂ ਐਦਾਂ ਦੇ ਸੂਟ ਆਪਣੇ ਲਈ ਹਨਾ ਛੋਟੇ ਮੋਟੇ ਫੰਕਸ਼ਨ ਦੇ ਲਈ ਤਿਆਰ ਕਰਵਾ ਕੇ ਐਦਾਂ ਦੇ ਲੈ ਸਕਦੇ ਹੋਗੇ। ਬਾਕੀ ਫੈਬਰਿਕ ਤੁਹਾਡੀ ਆਪਣੀ ਪਸੰਦ ਦੀ, ਕਲਰ ਆਪਣੀ ਪਸੰਦ ਦਾ, ਜਿਹਤੇ ਵੀ ਤੁਸੀਂ ਚਾਹੋ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਆ, ਇਹ ਵੀ ਆਪਣਾ ਸੈਮੀ ਪਾਰਟੀ ਵੀਅਰ। ਅੱਜ ਤੁਹਾਨੂੰ ਸੈਮੀ ਪਾਰਟੀ ਵੀਅਰ ਸੂਟ ਦਿਖਾਉਣੇ ਆਪਾਂ ਸਾਰੇ। ਇਹ ਆਪਣਾ ਬਰਬਰੀ ਦੇ ਉੱਪਰ ਤਿਆਰ ਹੈਗਾ, ਬਰਬਰੀ ਦੀ ਫੈਬਰਿਕ ਆਪਣੀ।
ਤੇ ਇਹ ਇੱਕ ਥ੍ਰੈਡ ਦੇ ਨਾਲ ਆਪਾਂ ਨੇ ਤੇ ਵਰਕ ਕਰਾਇਆ। ਦੇਖੋ, ਬਰਬਰੀ ਦੀ ਫੈਬਰਿਕ ਹੈਗੀ। ਬਰਬਰੀ ਦਾ ਜਿਹੜਾ ਸੂਟ ਆ, ਇਹ ਆਪਣਾ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਗ੍ਰੇ ਜਿਹੜਾ ਸਕਾਈ ਜਿਹਾ ਕਲਰ ਹੁੰਦਾਗਾ, ਡਾਰਕ ਗ੍ਰੇ ਜਿਹਾ ਕਲਰ, ਉਹ ਵਾਲਾ ਕਲਰ ਹੈਗਾ। ਬਹੁਤ ਸੋਹਣਾ ਆਪਣਾ ਸੂਟ ਬਣਿਆ। ਯੈਲੋ ਕਲਰ ਦੇ ਨਾਲ ਆਪਾਂ ਇਹ ਤੇ ਵਰਕ ਕਰਵਾਇਆ। ਇਹ ਫਰੰਟ ਸਾਈਡ ਆ ਗਿਆ ਆਪਣਾ ਸ਼ਰਟ ਦਾ। ਸਿਰਫ ਇੱਕ ਥ੍ਰੈਡ ਦੇ ਨਾਲ ਆਪਾਂ ਨੇ ਇਹ ਵਰਕ ਕਰਵਾਇਆ ਹੈਗਾ। ਇਹਦੇ ਕਾਰਨਰ ਦੇ ਉੱਪਰ ਦੇਖੋ, ਇਹਦਾ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ ਤੇ ਕੱਟ ਵਰਕ ਆ ਗਿਆ, ਤੇ ਇੱਧਰ ਇਹਦੀ ਆ ਗਿਆ ਬਾਂਹ ਦਾ ਵਰਕ। ਆਹ ਵਾਲਾ ਆ ਗਿਆ ਬਾਜੂ ਤੇ ਵਰਕ, ਬਾਜੂ ਤੇ ਵਰਕ ਆ ਗਿਆ। ਇਹਦੇ ਨਾਲ ਵੀ ਆਪਣਾ ਦੁਪੱਟਾ ਰੈਡੀ ਹੋਇਆ ਹੈਗਾ। ਆਪਾਂ ਤੁਹਾਨੂੰ ਦੁਪੱਟਾ ਦਿਖਾਉਣੇ ਆਂਗੇ। ਬਹੁਤ ਸੋਹਣਾ ਲੱਗਦਾ ਦੁਪੱਟੇ ਦੇ ਨਾਲ, ਗ੍ਰੇਸ ਵਧੀਆ ਆਉਂਦੀ ਹੈਗੀ ਸੂਟ ਦੀ। ਤੇ ਇਹ ਵਾਲਾ ਆ ਗਿਆ ਆਪਣਾ ਦੁਪੱਟਾ। ਦੁਪੱਟੇ ਦੇ ਖੂੰਜਿਆਂ ਦੇ ਉੱਪਰ ਇਹ ਵਾਲਾ ਵਰਕ ਮਿਲੂਗਾ। ਆਹ ਜਿਹੜਾ ਵਰਕ ਹੈ ਦੁਪੱਟੇ ਦੇ ਖੂੰਜਿਆਂ ਤੇ, ਤੇ ਇਹਦੇ ਆਪਾਂ ਨੂੰ ਕੱਟ ਵਰਕ ਮਿਲੂਗਾ। ਬਹੁਤ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆਗਾ। ਇਹ ਵੀ ਆਪਣਾ ਸੈਮੀ ਪਾਰਟੀ ਵੀਅਰ ਸੂਟ ਹੈਗਾ। ਤੁਸੀਂ ਐਦਾਂ ਦਾ ਹਨਾ ਆਪਣਾ ਸੂਟ ਕਿਸੇ ਲਾਈਟ ਕਲਰ ਤੇ ਭਾਵੇਂ ਡਾਰਕ ਤੇ, ਜਿਹੜਾ ਕਲਰ ਤੁਹਾਨੂੰ ਪਸੰਦ ਆ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਦੀ ਜਿਹੜੀ ਸਿਲੈਕਸ਼ਨ ਆ ਤੁਸੀਂ ਆਪਣੀ ਕਰਨੀ ਹੈਗੀ। ਜਿਹੜਾ ਫੈਬਰਿਕ ਤੁਹਾਨੂੰ ਵਧੀਆ ਕੰਫਰਟੇਬਲ ਲੱਗਦਾ ਹੈਗਾ, ਜਿਹਦੇ ਤੁਸੀਂ ਨਾ ਵਧੀਆ ਤੁਹਾਨੂੰ ਲੱਗਦਾ ਫੈਬਰਿਕ, ਉਹੀ ਆਪਣਾ ਕਰਵਾ ਸਕਦੇ ਹੋ। ਜਿਹੜਾ ਥ੍ਰੈਡ ਹੈਗਾ, ਇਹ ਆਪਣਾ ਕਿਸੇ ਵੀ ਕਲਰ ਦੇ ਅਕੋਰਡਿੰਗ ਤੁਸੀਂ ਆਪਣਾ ਚੇਂਜ ਕਰ ਸਕਦੇ ਹੋ। ਜਿਹੜਾ ਤੁਸੀਂ ਆਪਣਾ ਸੂਟ ਦਾ ਕਲਰ ਲਓਗੇ, ਉਹ ਤੇ ਜਿਹੜਾ ਉੱਠੂਗਾ ਆਪਾਂ ਉਹੀ ਬਣਾ ਕੇ ਦਵਾਂਗੇ ਤੁਹਾਨੂੰ ਹਨਾ। ਇਹ ਸੇਮ ਟੂ ਸੇਮ ਬਣਾਉਣਾਗਾ ਤਾਂ ਸੇਮ ਕਰ ਸਕਦੇ ਹੋ। ਬਰਬਰੀ ਦੀ ਜਿਹੜੀ ਆਪਣੀ ਫੈਬਰਿਕ ਆ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ, ਮੈਚਿੰਗ ਸੂਟ ਰੈਡੀ ਕਰਵਾਇਆ ਆਪਾਂ ਨੇ। ਪਿਓਰ ਟੈਬੀ ਦੀ ਇਹਦੀ ਫੈਬਰਿਕ ਆ। ਟੈਬੀ ਫੈਬਰਿਕ ਬਹੁਤ ਜ਼ਿਆਦਾ ਵਧੀਆ ਹੁੰਦਾ। ਤੁਸੀਂ ਹੁਣ ਇਹ ਨਾ ਕਹੋ ਵੀ ਤੁਸੀਂ ਹਰ ਇੱਕ ਵੀਡੀਓ ਦੇ ਵਿੱਚ ਕੋਈ ਨਾ ਕੋਈ ਸੂਟ ਟੈਬੀ ਦਾ ਜ਼ਰੂਰ ਦਿਖਾਉਣੇ ਹੁੰਦੇ ਆ, ਕਿਉਂਕਿ ਜਿਹੜਾ ਵੀ ਕਸਟਮਰ ਸਾਨੂੰ ਕੋਈ ਆਪਣੇ ਆਪ ਸੂਟ ਰੈਡੀ ਕਰਨ ਲਈ ਕਹਿੰਦਾ, ਉਹਨੂੰ ਅਸੀਂ ਪ੍ਰੈਫਰ ਇਹੀ ਕਰਦੇ ਹੁੰਦੇ ਆਂਗੇ ਵੀ ਤੁਸੀਂ ਪਿਓਰ ਟੈਬੀ ਦੇ ਉੱਪਰ ਆਪਣਾ ਤਿਆਰ ਕਰਵਾਓ। ਇਹਦੇ ਆਪਾਂ ਜਿੰਨਾ ਵੀ ਹੈਵੀ ਵਰਕ ਚਾਹੀਏ ਓਨਾ ਕਰਵਾ ਸਕਦੇ ਹਾਂ ਤੇ ਫੈਬਰਿਕ ਦੀ ਆਪਣੀ ਫੁੱਲ ਗਾਰੰਟੀ ਹੈ ਇਹਦੀ, 100% ਗਾਰੰਟੀ ਹੈ ਪਿਓਰ ਟੈਬੀ ਦੀ, ਵੀ ਜੇ ਤੁਹਾਡਾ ਚੜ੍ਹ ਜੇ, ਸਿੱਜ ਜੇ। ਇਹ ਸਾਡਾ ਲਹਿੰਗੇ ਤੱਕ ਤੇ ਬ੍ਰਾਈਡਲ ਲਹਿੰਗੇ ਤੱਕ ਇਹ ਵਾਲੇ ਫੈਬਰਿਕ ਤੇ ਆਪਣੇ ਤਿਆਰ ਕਰਵਾਏ ਹੋਏ ਨੇ। ਜਿਹੜਾ ਆਪਾਂ ਅੱਜ ਸੂਟ ਤਿਆਰ ਕਰਵਾਇਆ, ਇਹ ਆਪਣਾ ਮਸ਼ੀਨ ਵਰਕ ਦੇ ਵਿੱਚ ਹੈਗਾ ਤੇ ਇਹ ਰਸਟ ਕਲਰ ਦੀ ਸ਼ਰਟ ਆ ਤੇ ਇਹਦੀ ਪਲੇਨ ਬਾਟਮ ਆ ਇਦਾਂ ਨਾਲ ਆਫ ਵਾਈਟ ਜਿਹਾ ਕਲਰ ਆ, ਕਰੀਮੀ ਜਿਹਾ ਕਲਰ ਹੈਗਾ ਆਫ ਵਾਈਟ ਜਿਹਾ। ਇਹ ਆਪਣੀ ਬਾਟਮ ਹੈ। ਮੈਚਿੰਗ ਸੂਟ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਆਪਣਾ। ਇਹ ਪਾਰਟੀ ਵੇਅਰ ਲੁੱਕ ਵਾਲਾ ਡਿਜ਼ਾਈਨ ਆਪਣਾ। ਤੁਸੀਂ ਇਹਨੂੰ ਦੇਖੋ, ਸਿੰਥੈਟਿਕ ਫੈਬਰਿਕ ਹੋ ਗਿਆ, ਵਧੀਆ ਫੈਬਰਿਕ ਲਗਾ ਲਿਆ, ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਹੈਵੀ ਡਿਜ਼ਾਈਨ ਕਰਵਾ ਲਿਆ ਇਹ, ਤਾਂ ਇਹ ਆਪਣਾ ਵਧੀਆ ਪਾਰਟੀ ਵੇਅਰ ਸੂਟ ਹੀ ਤਿਆਰ ਹੋ ਗਿਆ। ਇਹਦੇ ਨਾਲ ਦੇ ਡਿਜ਼ਾਈਨ ਤੁਸੀਂ ਸਾਡੇ ਪਹਿਲਾਂ ਵੀ ਦੇਖੇ ਨੇਗੇ, ਉਹ ਆਪਣੇ ਮਤਲਬ ਆਲ ਓਵਰ ਸੂਟ ਦੇ ਉੱਪਰ ਸੀਗੇ, ਇਹ ਆਪਾਂ ਮੈਚਿੰਗ ਕਰਵਾਇਆ। ਮਸ਼ੀਨ ਵਰਕ ਦੇ ਨਾਲ ਦੇਖੋ ਆਪਣਾ ਤਿਆਰ ਆ, ਜਰੀ ਦੀ ਯੂਜ਼ ਕੀਤੀ ਹੋਈ ਹੈ ਵਿੱਚ ਤੇ ਥ੍ਰੈਡ ਵਰਕ ਹੈਗਾ। ਨੈਕ ਦਾ ਵਰਕ ਬਹੁਤ ਜ਼ਿਆਦਾ ਸੋਹਣਾ ਗਾ। ਫਿਨਿਸ਼ਿੰਗ ਤੁਸੀਂ ਵਰਕ ਦੀ ਚੈੱਕ ਕਰ ਸਕਦੇ ਹੋਗੇ, ਕਿਤੇ ਵੀ ਆਪਾਂ ਕਮੀ ਨਹੀਂ ਛੱਡੀ ਵਰਕ ਦੇ ਵਿੱਚ। ਫਿਨਿਸ਼ਿੰਗ ਤੁਹਾਨੂੰ ਬਹੁਤ ਸੋਹਣੀ ਮਿਲੂਗੀ। ਨੈਕ ਦਾ ਵਰਕ ਆ ਗਿਆ, ਘੇਰੇ ਦੇ ਉੱਪਰ ਆ ਗਿਆ, ਸੈਂਟਰ ਪੈਨਲ ਆ ਗਿਆ ਤੇ ਇੱਧਰ ਇਹਦੀ ਬਾਟਮ ਦਾ ਵਰਕ ਹੈਗਾ। ਬਾਟਮ ਤੇ ਵੀ ਦੇਖੋ ਹੈਵੀ ਵਰਕ ਆ ਪੂਰਾ, ਬਾਟਮ ਦਾ ਵਰਕ ਆ ਗਿਆ। ਬਾਹਾਂ ਦਾ ਵਰਕ ਵੀ ਆਪਾਂ ਨੂੰ ਹੈਵੀ ਹੀ ਮਿਲੂਗਾ। ਇਹ ਵਾਲਾ ਆ ਗਿਆ ਬਾਜੂ ਦੇ ਉੱਪਰ ਵਰਕ।
ਤੁਸੀਂ ਇਹਦੇ ਨਾਲ ਦੁਪੱਟਾ ਇੱਕ ਰੰਗ ਦਾ ਕਰਵਾਉਣਾ, ਟੂ ਸ਼ੇਡ ਦੇ ਵਿੱਚ ਕਰਵਾਉਣਾ ਹਨਾ, ਉਹ ਤੁਹਾਡੀ ਆਪਣੀ ਪਸੰਦ ਆ। ਪਿਓਰ ਔਰਗੈਂਜ਼ਾ, ਕਮਲ ਚਨੋਨ, ਜਿਹੜਾ ਵੀ ਤੁਹਾਨੂੰ ਪਸੰਦ ਤੁਸੀਂ ਉਹ ਕਰਵਾ ਸਕਦੇ ਹੋ। ਫੈਬਰਿਕ ਹੁਣ ਤੁਹਾਡੀ ਆਪਣੀ ਚੋਇਸ ਰਹੇਗੀ, ਜਿਹੜਾ ਜਿਹੜਾ ਫੈਬਰਿਕ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਤੁਸੀਂ ਉਸ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਪਿਓਰ ਟੈਬੀ ਸਿਲਕ ਦੇ ਉੱਪਰ ਰੈਡੀ ਕਰਵਾਇਆ ਹੈਗਾ। ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਪਹਿਲਾਂ ਇਹਦੇ ਬਾਰੇ ਵੀ ਇਹ ਜਿਹੜਾ ਆਪਣਾ ਸੀਗਾ ਸਕਾਈ ਕਲਰ ਦਾ ਸੂਟ ਆ, ਸਾਰਾ ਇਹ ਸਕਾਈ ਕਲਰ ਦਾ ਸੂਟ ਆ। ਤੇ ਜਿਹੜਾ ਪਹਿਲਾਂ ਆਪਾਂ ਨੂੰ ਸੈਮੀ ਸਟਿਚ ਕਰਵਾਉਣਾ ਪੈਂਦਾ, ਦੇਖੋ ਏਦਾਂ ਜਿਹੜਾ ਆਪਾਂ ਤੇ ਪੈਚ ਲਗਾਇਆ ਹੈਗਾ ਇਹ ਵਾਲਾ, ਜਿਹੜਾ ਹੁਣ ਦੇਖੋ ਇਹ ਸਟਿਚ ਹੋਇਆ ਹੁੰਦਾ। ਸਾਡਾ ਇੱਕ ਸਟਿਚ ਵੀ ਹੋਇਆ ਸੀ ਇਹਨਾਂ ਦਾ ਸੂਟ, ਬਟ ਜਲਦੀ ਹੋਣ ਕਰਕੇ ਨਾ ਸਾਨੂੰ ਜਲਦੀ ਪਾਰਸਲ ਲਾਉਣਾ ਸੀਗਾ ਉਹਦਾ, ਇੰਨਾ ਆਪਣੇ ਕੋਲ ਟਾਈਮ ਹੈ ਨਹੀਂ ਸੀ ਵੀਡੀਓ ਬਣਾਉਣ ਦਾ, ਤਾਂ ਕਰਕੇ ਉਹ ਪਾਰਸਲ ਹੋ ਗਿਆ। ਤੇ ਇਹ ਆਪਾਂ ਤੁਹਾਨੂੰ ਅਨਸਟਿਚ ਦਿਖਾ ਰਹੇ ਹਾਂਗੇ। ਇਹ ਜਿਹੜਾ ਆਹ ਵਾਲਾ ਗਾ, ਇਹ ਆਪਾਂ ਸੈਮੀ ਸਟਿਚ ਕਰਵਾਇਆ ਪਹਿਲਾਂ। ਸੈਮੀ ਸਟਿਚ ਹੋ ਕੇ ਇਹ ਤੇ ਪੈਚ ਲੱਗਿਆਗਾ, ਇਹ ਸਟਿਚ ਹੋ ਕੇ ਆਪਾਂ ਨੂੰ ਪਰਫੈਕਟ ਪਤਾ ਲੱਗ ਜਾਂਦਾ ਇਸ ਚੀਜ਼ ਦਾ। ਜਿਹੜਾ ਆਪਣਾ ਵੈਸੇ ਇਹ ਸਾਰਾ ਸੂਟ ਹੈਗਾ ਤਾਂ ਇਹ ਸਕਾਈ ਕਲਰ ਦਾ ਹੈਗਾ। ਦੇਖੋ ਫਿਰ ਇਹਦੀ ਇਹ ਵਾਲੀ ਸ਼ਰਟ ਦੇ ਉੱਪਰ ਦੇਖੋ ਇਹਦਾ ਵਰਕ ਹੋਇਆ ਹੈ। ਵੈਸੇ ਮੈਂ ਤੁਹਾਨੂੰ ਇਹਦੀ ਫੋਟੋ ਲਾ ਕੇ ਦਿਖਾ ਦੂੰਗੀ ਵੀ ਕਿੱਦਾਂ ਦਾ ਸਟਿਚ ਹੋਇਆ ਹੈਗਾ ਇਹ। ਇਹਦੀ ਸਾਰੇ ਹਨਾ ਇੱਥੇ ਆਪਣੇ ਮੋਢਿਆਂ ਤੋਂ ਲੈ ਕੇ ਸਾਰੇ ਨੀਚੇ ਤੱਕ ਘੇਰੇ ਤੱਕ ਆਪਣੇ ਆ ਜੂਗੀ ਵੇਲ। ਆ ਜਿਹੜਾ ਇੱਕ ਫੁੱਲ ਹੈਗਾ, ਇਹ ਆ ਜੂਗਾ ਆਪਣਾ ਗਲੇ ਦੇ ਉੱਪਰ। ਤੇ ਜਿਹੜਾ ਆਪਾਂ ਰਾਇਲ ਬਲੂ ਕਲਰ ਦਾ ਹੈਗਾ ਪੈਚ ਲੱਗਿਆ ਹੋਇਆ ਹੈਗਾ, ਤੇ ਜਿਹੜਾ ਆਪਣਾ ਸਕਾਈ ਕਲਰ ਆ ਇਹ ਸੂਟ ਹੈਗਾ, ਸਕਾਈ ਕਲਰ ਦਾ ਸੂਟ ਹੈਗਾ। ਤੇ ਦੇਖੋ ਐਦਾਂ ਹੀ ਇਹਦੀ, ਦੇਖੋ ਸਾਰਾ ਸੂਟ ਇਹ ਐਦਾਂ ਹੈਗਾ, ਇਹਦੀ ਸਲਵਾਰ ਵਗੈਰਾ ਸਾਰੀ ਸਕਾਈ ਬਣੂਗੀ, ਸਾਰਾ ਸਕਾਈ ਕਲਰ ਦਾ ਸੂਟ ਆ। ਤੇ ਰਾਇਲ ਬਲੂ ਆਪਾਂ ਨੇ ਤੇ ਪੈਚ ਲਗਾਇਆ। ਇਹ ਵਾਲੇ ਦੀ ਬਾਂਹ ਦੇ ਉੱਪਰ ਆਊਗਾ, ਆਹ ਵਾਲਾ ਪੈਚ ਬਾਂਹ ਤੇ ਆਊਗਾ। ਤੇ ਇਹਦੀ ਸਲਵਾਰ ਤੇ ਵਰਕ ਆਪਾਂ ਨਹੀਂ ਕਰਵਾਇਆ ਹੈਗਾ, ਅਗਰ ਤੁਸੀਂ ਚਾਹੋ ਤਾਂ ਆਪਣਾ ਸਲਵਾਰ ਤੇ ਵਰਕ ਜਿਹੜਾ ਕਰਵਾ ਸਕਦੇ ਹੋ ਹਨਾ। ਇਹ ਬਾਂਹ ਦਾ ਵਰਕ ਆ ਗਿਆ ਇੱਧਰ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਸਕਾਈ ਕਲਰ ਦਾ ਰੱਖਿਆ ਹੈਗਾ ਤੇ ਰਾਇਲ ਬਲੂ ਕਲਰ ਦੀ ਆਪਾਂ ਨੇ ਇਹਨੂੰ ਲੇਸ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਡਿਜ਼ਾਈਨਰ ਸੂਟ ਆਪਣਾ ਤਿਆਰ ਹੋਇਆ ਹੈਗਾ। ਤੁਸੀਂ ਐਦਾਂ ਦੀਆਂ ਡਿਜ਼ਾਈਨਰ ਆਈਟਮਾਂ ਤਿਆਰ ਕਰਵਾਉਣਾ ਚਾਹੁੰਦੇ ਹੋ ਹਨਾ, ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਆਪਣੀ ਡਿਜ਼ਾਈਨਿੰਗ ਸੈਂਡ ਕਰਕੇ ਸਾਨੂੰ ਤੁਸੀਂ ਉਹਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸੂਟ ਹੈਗਾ ਇਹ ਵਾਲਾ ਆਪਾਂ ਨੇ ਤਿਆਰ ਕਰਵਾਇਆ ਪਿਓਰ ਜਾਰਜੱਟ ਦੀ ਫੈਬਰਿਕ ਤੇ, ਰਸਟ ਕਲਰ ਇਹਦਾ, ਰਸਟ ਕਲਰ ਹੈਗਾ ਇਹਦਾ, ਪਿਓਰ ਜਾਰਜੱਟ ਦੀ ਫੈਬਰਿਕ ਹੈਗੀ। ਤੇ ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਡਿਜ਼ਾਈਨ ਚੱਲ ਰਿਹਾ ਹੈਗਾ, ਕਾਫੀ ਟ੍ਰੈਂਡ ਦੇ ਵਿੱਚ ਡਿਜ਼ਾਈਨ ਹੈਗਾ ਇਹ। ਦੇਖੋ ਇਹ ਇਦਾਂ ਨਾਲ ਦੇ ਥ੍ਰੈਡ ਦੇ ਨਾਲ ਹੀ ਤਿਆਰ ਹੁੰਦਾ ਹੈਗਾ, ਕਾਫੀ ਸੋਹਣਾ। ਇਹਦੇ ਨਾਲ ਤਾਂ ਸਾਨੂੰ 5-7 ਆਰਡਰ ਆਏ ਹੋਏ ਨੇਗੇ ਹੋਰ ਸੂਟਾਂ ਦੇ ਵੀ, ਅਲੱਗ-ਅਲੱਗ ਕਲਰ ਦੇ ਉੱਪਰ ਇਹ ਬਣੇ ਹੋਏ ਨੇ। ਪਹਿਲਾਂ ਵੀ ਆਪਣਾ ਇਹਦੇ ਨਾਲ ਦਾ ਮਸਲੀਨ ਦੇ ਉੱਪਰ ਤਿਆਰ ਹੋ ਕੇ ਗਿਆ ਹੈਗਾ ਸੂਟ ਡਿਜ਼ਾਈਨ, ਤੇ ਕਾਫੀ ਫੇਮਸ ਡਿਜ਼ਾਈਨ ਹੈਗਾ ਇਹ ਆਪਣਾ, ਇੰਸਟਾਗ੍ਰਾਮ ਤੇ ਕਾਫੀ ਫੇਮਸ ਹੋਇਆ ਹੋਇਆ ਹੈਗਾ ਇਹ ਵਾਲਾ ਡਿਜ਼ਾਈਨ। ਤੇ ਦੇਖੋ ਇਹ ਨਾਲ ਦੇ ਥ੍ਰੈਡ ਦੇ ਹੀ ਡਾਰਕ ਕਰਕੇ ਆਪਾਂ ਨੇ ਥ੍ਰੈਡ ਲਾਉਣੇ ਇਹਦੇ ਤੇ ਸੂਟ ਨਾਲ ਦਾ। ਇਹਦਾ ਦੇਖੋ ਚਾਕਾਂ ਘੇਰੇ ਦੇ ਉੱਪਰ ਵਰਕ ਆਊਗਾ, ਸਾਰਾ ਚਾਕ ਘੇਰੇ ਦੇ ਉੱਪਰ ਵਰਕ ਆਊ। ਇੱਧਰ ਦੇਖੋ ਇਹਦੇ ਗਲੇ ਦੇ ਉੱਪਰ ਵਰਕ ਆਊ, ਆਹ ਗਲੇ ਤੇ ਆ ਗਿਆ ਵਰਕ, ਚਾਕ ਘੇਰੇ ਤੇ ਆ ਗਿਆ, ਗਲੇ ਤੇ ਆ ਗਿਆ, ਤੇ ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂਗਾ।
ਇਹ ਵਾਲਾ ਵਰਕ ਆ ਜਿਹੜਾ ਇਹਦੀ ਬਾਜੂ ਦੇ ਉੱਪਰ ਆਊਗਾ। ਆਹ ਵਾਲਾ ਵਰਕ ਆ ਜਿਹੜਾ ਇਹਦੀ ਬਾਜੂ ਦੇ ਉੱਪਰ ਹੈ। ਕਾਫੀ ਸੋਹਣਾ ਦੇਖੋ ਆਪਣਾ ਇਹ ਫੇਮਸ ਜਿਹਾ ਡਿਜ਼ਾਈਨ ਹੈਗਾ। ਨਾਲ ਪਿਓਰ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ। ਤੁਸੀਂ ਕਮਲ ਚਨੋਨ ਦਾ, ਚਨੋਨ ਦਾ, ਹਨਾ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹ ਕਰਵਾ ਸਕਦੇ ਹੋ। ਇਹ ਵੀ ਸਟਿਚ ਹੋਇਆ ਹੈ। ਵੈਸੇ ਤਾਂ ਫਿਨਿਸ਼ਿੰਗ ਸੂਟ ਦੀ ਨਾ ਆਪਾਂ ਨੂੰ ਸਟਿਚ ਹੋਣ ਤੋਂ ਬਾਅਦ ਹੀ ਪਤਾ ਚੱਲਦੀ ਹੈ ਵੀ ਕਿੱਦਾਂ ਦਾ ਸੂਟ ਹੈਗਾ। ਕਾਫੀ ਸੋਹਣੇ ਡਿਜ਼ਾਈਨ ਨੇ ਜਿਹੜੇ ਆਪਣੇ ਇਹ ਤਿਆਰ ਹੋਏ ਹੋਏ ਨੇ। ਇਹ ਆਪਾਂ ਸਾਰੇ ਸੂਟ ਤੁਹਾਨੂੰ ਦਿਖਾ ਚੁੱਕੇ ਆਂਗੇ। ਇਹਨਾਂ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਹੋਇਆ, ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਉਹਨੂੰ ਆਪਣੀ ਚੋਇਸ ਦੀ ਫੈਬਰਿਕ ਤੇ ਬਦਲ ਸਕਦੇ ਹੋਗੇ। ਫੈਬਰਿਕ ਦਾ ਕਲਰ ਵਗੈਰਾ ਸਿਲੈਕਟ ਕਰਕੇ, ਸਾਰਾ ਸਾਨੂੰ ਡਿਜ਼ਾਈਨ ਸਿਲੈਕਟ ਕਰਕੇ WhatsApp ਤੇ ਆਪਣਾ ਸਾਨੂੰ ਜਿਹੜਾ ਆਰਡਰ ਤੁਸੀਂ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।